ਹਾਂਜੀ ਬੀਬੀ, ਤੁਸੀਂ ਆਹ ਹਲਦੀ ਲਈ ਬੈਠੇ ਹੋ?
ਇਹ ਪੁੱਤ ਹਲਦੀ ਆਪਾਂ ਖੱਤੇ ਚੋਂ ਲਿਆਂਦੀ ਆ, ਪੱਟ ਕੇ, ਧੋ ਲਈ ਸਮਾਰ ਕੇ। ਹੁਣ ਇਹਨੂੰ ਆਪਾਂ ਅਚਾਰ ਪਾਉਣਾ ਤੇ ਹੁਣ ਇਹਨੂੰ ਕਿੰਨਾ ਛਿੱਲ ਕੇ ਇਹਦੀਆਂ ਫਾੜੀਆਂ ਕਰ ਲੈਣੀਆਂ ਨੇ।
ਅਦਰਕ ਵਰਗੀ ਹੁੰਦੀ ਆ ਨਾ ਇਹ ਜਮਾਂ ਹੀ?
ਹਾਂ, ਇਹ ਜਮਾਂ ਹੀ ਅਦਕਰ ਵਰਗੀ, ਇਹਦਾ ਅਚਾਰ ਬਹੁਤ ਵਧੀਆ ਬਣਦਾ, ਅਦਕਰ ਦੇ ਅਚਾਰ ਵਰਗਾ ਹੀ ਬਣਦਾ, ਖਾਣ 'ਚ ਬਹੁਤ ਸਵਾਦ ਲੱਗਦਾ।
ਕਿੰਨੀ ਵਧੀਆ ਰੰਗ ਆ ਨਾ ਇਹਦਾ ਵਿੱਚੋਂ ਪੀਲਾ ਪੀਲਾ।
ਉਹ ਸਿਆਲ ਦੇ ਮਹੀਨੇ ਕ ਨਾ ਇਹ ਬੈਬਾਦੀ ਤੋਂ ਬਹੁਤ ਵਧੀਆ ਚੀਜ਼ ਆ, ਨਾੜਾਂ ਨੂੰ ਇਹ ਤਾਕਤ ਦਿੰਦਾ।
ਹਾਂਜੀ। ਠੀਕ ਆ। ਅੱਛਾ।
ਹਾਂ, ਕੱਚੀ ਹਲਦੀ ਤਾਂ ਪੁੱਤ ਬਹੁਤ ਲੋਕ ਖਾਂਦੇ ਨੇ, ਬਹੁਤ ਵਧੀਆ ਇਹ ਸਰੀਰ ਵਾਸਤੇ ਹੁੰਦੀ ਆ।
ਠੀਕ ਆ ਬੀਬੀ।
ਹਾਂ, ਇਹਦਾ ਆਪਾਂ ਹੁਣ ਅਚਾਰ ਪਾ ਲੈਣਾ।
ਹਾਂਜੀ, ਠੀਕ ਆ।
ਹਾਂ
ਅਚਾਰ ਕਿਵੇਂ ਪਊਗਾ ਫਿਰ ਮੈਨੂੰ ਦੱਸੀ ਜਾਇਓ, ਫਿਰ ਮੈਂ ਪਾਉਂਗੀ ਉਵੇਂ ਅਚਾਰ, ਹਨਾ?
ਹਾਂ, ਆਹੋ ਪੁੱਤ, ਮੈਂ ਤੈਨੂੰ ਦੱਸਦੀ ਆ, ਮੈਨੂੰ ਕਰਦ ਲਿਆ, ਇਹਨੂੰ ਮੈਂ ਛਿੱਲ ਲਾਂ ਉੱਤੋਂ।
ਠੀਕ ਆ।
ਆਪਾਂ ਪੁੱਤ ਹੁਣ ਇਹ ਕਣਕ ਨਾ ਹਲਦੀ ਸਾਰੀ ਸਮਾਰ ਲੈਣੀ ਆ, ਉਤਲੀ ਉਤਲੀ ਬਿਲਕ ਸਾਰੀ ਲਾਹ ਦੇਣੀ ਆ, ਛਿੱਲ ਦੇਣੀ ਆ, ਫੇਰ ਇਹਦੀਆਂ ਫਾੜੀਆਂ ਕਰਾਂਗੇ।
ਠੀਕ ਆ। ਅਦਰਕ ਵਾਂਗੂ ਛਿੱਲਣੀ ਆ
ਹਾਂ ਪੁੱਤ, ਅਦਕਰ ਵਾਂਗੂ ਇਹ ਛਿੱਲਣੀ ਆ। ਕੱਚੀ ਹਲਦੀ ਰੰਗਲੀ ਬਹੁਤ ਆ, ਤਾਂ ਹੱਥੋਂ ਹੱਥੀ ਛਿੱਲ ਕੇ ਫਿਰ ਆਪਾਂ ਅਚਾਰ ਪਾਈਏ ਇਹਦਾ।
ਠੀਕ ਆ ਬੀਬੀ ਇਦਾਂ?
ਵਧੀਆ। ਆ ਜਿਹੜੇ ਕਿ ਨਾ ਆਹ ਦਸੰਗੜੇ ਨੇ, ਇਹ ਤੋੜਨੇ ਪੈਣੇ ਨੇ ਤੈਨੂੰ।
ਪਹਿਲਾਂ ਹੀ?
ਆਹੋ, ਫੇਰ ਇਹ ਇਹਨਾਂ ਦੇ ਲਾਗ ਤਾਂ ਫੇਰ ਮਿੱਟੀ ਹੁੰਦੀ ਆ।
ਫਿਰ ਇਹਨੂੰ ਆਪਾਂ ਕਿਵੇਂ ਗੋਲ ਕਿਵੇਂ ਕੱਟਾਂਗੇ? ਕੱਟਣੀਆਂ ਫਾੜੀਆਂ ਕਿੱਦਾਂ?
ਮੈਂ ਤੈਨੂੰ ਦੱਸੂਗੀ ਨਾ ਕਿਵੇਂ ਕੱਟੀ ਦੀਆਂ, ਜਿਵੇਂ ਅਲਕਰ ਕੱਟੀ ਦਾ ਹੁੰਦਾ, ਲੰਮੀਆਂ ਲੰਮੀਆਂ, ਫੇਰ ਅਚਾਰ ਫੇਰ ਹੀ ਵਧੀਆ ਲੱਗਦਾ।
ਲੰਬੀਆਂ ਲੰਬੀਆਂ। ਮੈਂ
ਇਹਦੇ ਨਾਲ ਖੂਨ ਸਾਫ਼ ਹੁੰਦਾ ਹਲਦੀ ਦੇ ਅਚਾਰ ਨਾਲ। ਬਸ ਅਲਕਰ ਵਾਂਗੂ ਸਿੱਧੀਆਂ ਫਾੜੀਆਂ ਕੱਟਦੇ।
ਐਵੇਂ?
ਹਾਂ, ਪਤਲੇ ਪਤਲੀਆਂ ਫਾੜੀਆਂ ਤਲੀਆਂ ਜਾਣਗੀਆਂ ਵਧੀਆ।
ਹਾਂਜੀ, ਹੁਣ ਆਪਾਂ ਹਲਦੀ ਕੱਟ ਲਈ ਆ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਤੇ ਹਾਂਜੀ, ਹੁਣ ਆਪਾਂ ਲੱਗੇ ਆ ਅਚਾਰ ਬਣਾਉਣ। ਆ ਆਪਣੀ ਕਿੰਨੀ ਕੁ ਹੋਊ ਹਲਦੀ ਬੀਬੀ?
ਇਹ ਪੁੱਤ ਅੱਧਾ ਕਿੱਲੋ ਹੋਊਗੀ।
ਠੀਕ ਆ। ਆਹ ਆਪਣੀ ਅੱਧਾ ਕਿਲੋ ਹਲਦੀ ਆ, ਦੇਖੋ ਜਿਹੜੀ ਆਪਾਂ ਕੱਟ ਕੇ ਤਿਆਰ ਕੀਤੀ ਆ ਅਚਾਰ ਪਾਉਣ ਵਾਸਤੇ। ਤੇ ਹੁਣ ਆਪਾਂ ਇਹਦੇ ਉੱਪਰ ਇੱਕ ਧਰੀ ਆ ਮੋਟੇ ਤਲੇ ਦੀ ਕੜਾਹੀ।
ਲੈ ਪੁੱਤ, ਮਸਾਲੇ ਤੈਨੂੰ ਮੈਂ ਪਾ ਕੇ ਦੇਤੇ, ਇਹਨਾਂ ਨੂੰ ਭੁੰਨ ਲਾ ਹੁਣ।
ਠੀਕ ਆ ਵੀ ਸੁੱਕੇ ਹੀ ਭੁੰਨਣੇ ਏਦਾਂ ਹੀ?
ਹਾਂ, ਸੁੱਕੇ ਭੁੰਨਣੇ ਨੇ ਇਹ।
ਠੀਕ ਆ। ਤੇ ਆਪਾਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਆਪਾਂ ਇਹ ਲਏ ਨੇ 2-2 ਚਮਚੇ ਲਏ ਨੇ। ਬੀਬੀ ਕਹਿੰਦੇ ਵੀ ਅੱਧਾ ਕਿਲੋ ਹਲਦੀ ਦਾ ਅਚਾਰ ਬਣਾਉਣ ਵਾਸਤੇ ਤੁਸੀਂ ਨਾ 2 ਚਮਚੇ ਆਹ ਲੈਣੇ ਆ ਮੇਥੀ ਦਾਣੇ ਦੇ ਤੇ 2 ਚਮਚੇ ਸੌਂਫ ਦੇ, ਜਿਹੜੇ ਆਮ ਆਪਣੇ ਘਰੇ ਖਾਣ ਵਾਸਤੇ ਹੁੰਦੇ ਆ, ਦਾਲ ਜਾਂ ਸਬਜ਼ੀ ਆਪਾਂ ਜਿਹਦੇ ਨਾਲ ਖਾਂਦੇ ਆ, ਉਹ ਚਮਚੇ ਲਏ ਨੇ। ਤੇ 2 ਚਮਚੇ ਆਪਾਂ ਕਲੌਂਜੀ ਦੇ। ਬਾਕੀ ਕੋਈ ਹੋਰ ਮਸਾਲਾ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਇਹ ਆਪਾਂ ਇਦਾਂ ਸੁੱਕੇ ਪਾ ਕੇ ਭੁੰਨਾਂਗੇ। ਗੈਸ ਬਿਲਕੁਲ ਘੱਟ ਤੇ ਰੱਖਾਂਗੇ, 2 ਮਿੰਟ ਵਾਸਤੇ ਇਹਨੂੰ ਭੁੰਨ ਲਾਂਗੇ। ਦੇਖੋ ਆਪਣੀ ਗੈਸ ਫਲੇਮ ਆ ਜਿਹੜੀ ਘੱਟ ਆ ਬਹੁਤ ਹੀ।
ਬਸ ਪੁੱਤ ਭੁੱਜ ਗਏ, ਹੁਣ ਇਹਨਾਂ ਨੂੰ ਲਾਹ ਲਾ ਥੱਲੇ, ਭਾਂਡੇ 'ਚ ਪਾ ਲਾ।
ਹਾਂਜੀ, ਗੈਸ ਬੰਦ ਕਰਤਾ।
ਗੈਸ ਬੰਦ ਕਰ ਦੇ ਇਹਨੂੰ, ਹੁਣ ਨਾ ਠੰਡੇ ਹੋਏ ਪੀਸ ਲਈ।
ਹੁਣ ਆਪਾਂ ਥੱਲੇ ਲਾ ਲੈਂਦੇ ਆ ਗੈਸ ਤੋਂ ਕੜਾਹੀ। ਆਪਾਂ ਪਲੇਟ ਦੇ ਵਿੱਚ ਕੱਢ ਕੇ ਠੰਡੇ ਕਰ ਲੈਂਦੇ ਆ ਸਾਰੇ ਮਸਾਲੇ, ਫੇਰ ਪੀਸਾਂਗੇ ਇਹਨਾਂ ਨੂੰ। ਹਾਂਜੀ, ਹੁਣ ਆਪਾਂ ਦੁਬਾਰਾ ਤੋਂ ਗੈਸ ਔਨ ਕਰਾਂਗੇ। ਗੈਸ ਨੂੰ ਆਪਾਂ ਰੱਖਾਂਗੇ ਮੀਡੀਅਮ ਤੇ, ਤੇ ਇਹਦੇ ਚ ਪਾਵਾਂਗੇ ਆਪਾਂ ਸਰੋਂ ਦਾ ਤੇਲ, ਹਨਾ ਬੀਬੀ?
ਹਾਂ ਪੁੱਤ, ਹੁਣ ਸਰੋਂ ਦਾ ਤੇਲ ਪਾ ਲਾ।
ਸਰੋਂ ਦੇ ਤੇਲ ਦੇ ਵਿੱਚ ਅਚਾਰ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹਲਦੀ ਦਾ, ਖਾਣ ਦੇ ਵਿੱਚ ਬਹੁਤ ਹੀ ਟੇਸਟੀ ਬਣਦਾ। ਇੱਕ ਕੜਛੀ ਕੁ ਪਾਵਾਂਗੇ ਬਸ।
ਤੇਲ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾ ਦੇ ਹਲਦੀ ਚੱਕ ਕੇ।
ਹਾਂਜੀ, ਹੁਣ ਆਪਣਾ ਤੇਲ ਗਰਮ ਹੋ ਚੁੱਕਿਆ ਤੇ ਆਪਾਂ ਇਹਦੇ ਵਿੱਚ ਹਲਦੀ ਪਾ ਦੇਵਾਂਗੇ। ਇਹਨੂੰ ਆਪਾਂ ਤਲਾਂਗੇ।
ਬਸ ਕੜਛੀ ਨਾਲ ਹਿਲਾਈ ਚੱਲ।
ਆਪਣੀ ਇਹ ਅੱਧਾ ਕਿਲੋ ਹਲਦੀ ਆ। ਆ ਇੱਕ ਪੀਸ ਰਹਿ ਗਿਆ ਹੈ। ਦੇਖੋ ਬੀਬੀ, ਤੇਲ ਠੀਕ ਆ ਆਪਣਾ ਵਧੀਆ ਕਿ ਹੋਰ ਪਾਵਾਂ?
ਹਾਂ ਪੁੱਤ, ਠੀਕ ਹੀ ਆ।
ਠੀਕ ਹੈ?
ਹਾਂ, ਠੀਕ ਆ, ਠੀਕ ਆ, ਬਸ ਇੰਨਾ ਹੀ ਚਾਹੀਦਾ।
ਠੀਕ ਆ। ਫਿਰ ਬਿਲਕੁਲ ਆਪਾਂ ਲੋ ਫਲੇਮ ਤੇ ਗੈਸ ਤੇ ਇਹਨੂੰ ਤਲ ਕੇ ਤਿਆਰ ਕਰਨਾ।
ਆਪਾਂ ਪੁੱਤ ਇਹਨੂੰ ਬਾਹਲਾ ਨਹੀਂ ਤਲਣਾ, 5-7 ਮਿੰਟ ਕੁ ਇਹਨੂੰ ਤਲ ਲਾ।
ਇਹਦੇ ਵਿੱਚ ਨਮਕ ਤੇ ਮਿਰਚ ਪਾਵਾਂਗੇ, ਹਨਾ?
ਹਾਂ, ਹਾਂ।
ਠੀਕ ਹੈ। ਜਿਹੜੇ ਪੀਸੇ ਸੀ ਆਪਾਂ ਮਸਾਲੇ, ਉਹ ਫਿਰ?
ਉਦੋਂ ਬਾਅਦ ਚ ਫਿਰ ਉਹ ਮਸਾਲੇ ਪਾ ਦੀ ਵਿੱਚ।
ਸਭ ਤੋਂ ਬਾਅਦ ਚ ਪਾਉਣੇ ਆ?
ਹਾਂ, ਉਹ ਤਾਂ ਹੁਣ ਭੁੱਜੇ ਹੋਏ ਨੇ, ਉਹ ਬਾਅਦ ਚ ਹੀ ਪਾਈਂ।
ਹਾਂਜੀ, ਹਾਂਜੀ।
ਅੱਧਾ ਚਮਚ ਪਾ ਦੀ ਮਿਰਚਾਂ ਦਾ, 2-2.5 ਚਮਚੇ ਨੂਣ ਦੇ ਪਾ ਲਈ ਵਿੱਚ। ਅਚਾਰਾਂ 'ਚ ਤਾਂ ਨੂਣ ਖੁੱਲ੍ਹਾ ਹੀ ਪੈਂਦਾ। ਇਹ ਤਾਂ ਜਾਂ ਪੁੱਤ ਭੁੱਜ ਗਈ, ਤੈਨੂੰ ਰੰਗ ਦਾ ਹੀ ਪਤਾ ਲੱਗ ਜਾਣਾ, ਰੰਗ ਦਾ ਫਰਕ ਪੈ ਜਾਣਾ।
ਹਾਂਜੀ ਬੀਬੀ।
ਬਸ ਭੁੱਜਣ ਵਾਲੀ ਹੋਈ ਆ।
ਠੀਕ ਆ। ਕਿੰਨੀ ਵਧੀਆ ਆਉਂਦੀ ਹੈ ਖੁਸ਼ਬੂ ਹਲਦੀ ਦੀ, ਹਨਾ?
ਹਾਂ, ਰੰਗ ਬਹੁਤ ਸੋਹਣਾ ਬਣਦਾ ਜਾਂਦਾ।
ਹੁਣ ਤੁਸੀਂ ਦੇਖ ਸਕਦੇ ਹੋ, ਇਹਦਾ ਕਲਰ ਆ ਜਿਹੜਾ ਪਹਿਲਾਂ ਨਾਲੋਂ ਥੋੜਾ ਜਿਹਾ ਡਾਰਕ ਹੋਣਾ ਸ਼ੁਰੂ ਹੋ ਗਿਆ।
ਪੁੱਤ ਹਲਦੀ ਤਲੀ ਗਈ, ਹੁਣ ਨੂਣ ਮਿਰਚ ਪਾ ਦੇ ਵਿੱਚ।
ਕਰਦੇ ਆਪਾਂ ਨੂੰ 5 ਤੋਂ 7 ਮਿੰਟ ਹੋ ਚੁੱਕੇ ਨੇ। 2.5 ਚਮਚ ਲਏ ਨੇ ਨਮਕ ਦੇ ਤੇ ਅੱਧਾ ਚਮਚ ਲਾਲ ਮਿਰਚ, ਅੱਧਾ ਹੀ ਜੀਰੇ ਦਾ, ਅੱਧਾ ਆਪਾਂ ਧਨੀਏ ਪਾਊਡਰ ਦਾ ਲਿਆ। ਇਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਨਮਕ ਦੀ ਮਾਤਰਾ ਜਿਹੜੀ ਤੁਸੀਂ ਜ਼ਿਆਦਾ ਰੱਖਣੀ ਹੈ, ਇਹਦੇ ਨਾਲ ਅਚਾਰ ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਵਾ। ਆਹ ਤੁਸੀਂ ਦੇਖ ਸਕਦੇ ਹੋ, ਜਿਹੜੇ ਆਪਾਂ ਮਸਾਲੇ ਪਹਿਲਾਂ ਸੁੱਕੇ ਭੁੰਨੇ ਸੀ, ਉਹ ਆਪਾਂ ਇਸ ਤਰ੍ਹਾਂ ਪੀਸ ਕੇ ਤਿਆਰ ਕਰ ਲਏ ਨੇ, ਉਹ ਵੀ ਆਪਾਂ ਇਹਦੇ ਵਿੱਚ ਮਿਲਾ ਦੇਵਾਂਗੇ।
ਦੇਖੋ, ਮਸਾਲੇ ਪਾਇਆਂ ਤੇ ਇਹਦਾ ਰੰਗ ਆ ਕਿੰਨਾ ਸੋਹਣਾ ਬਣ ਗਿਆ।
ਮੈਂ ਸਾਰੇ ਮਸਾਲੇ ਪੈ ਗਏ, ਹੁਣ ਬਹੁਤ ਵਧੀਆ ਬਣ ਗਿਆ। ਖਾ ਕੇ ਦੇਖਿਓ ਕਿੰਨਾ ਵਿੱਚੋਂ ਵਧੀਆ ਸਵਾਦ ਆਊਗਾ।
ਹੁਣ ਅਚਾਰ ਪਹਿਲਾਂ ਨਾਲੋਂ ਥੋੜਾ ਜਿਹਾ ਠੰਡਾ ਹੋ ਗਿਆ ਤੇ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਕੇ ਤੁਹਾਨੂੰ ਦਿਖਾਵਾਂਗੇ।
ਦੇਖੋ ਜੀ, ਹਲਦੀ ਦਾ ਅਚਾਰ ਕੀ ਸੋਹਣਾ ਬਣ ਗਿਆ।
ਤੁਸੀਂ ਵੀ ਇਸ ਤਰੀਕੇ ਨਾਲ ਘਰ ਦੇ ਵਿੱਚ ਕੱਚੀ ਹਲਦੀ ਦਾ ਅਚਾਰ ਜ਼ਰੂਰ ਬਣਾ ਕੇ ਦੇਖਿਓ ਤੇ ਜੇਕਰ ਤੁਹਾਨੂੰ ਅੱਜ ਦੀ ਇਹ ਸਾਡੇ ਹਲਦੀ ਦੇ ਅਚਾਰ ਦੀ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਕਮੈਂਟ ਕਰਕੇ ਵੀ ਦੱਸਿਓ ਕਿ ਤੁਹਾਨੂੰ ਇਹ ਸਾਡਾ ਹਲਦੀ ਦਾ ਅਚਾਰ ਕਿੱਦਾਂ ਦਾ ਲੱਗਿਆ। ਆਪਾਂ ਤੁਹਾਡੇ ਲਈ ਜਲਦ ਕਿਸੇ ਹੋਰ ਨਵੀਂ ਰੈਸਪੀ ਦੀ ਵੀਡੀਓ ਸ਼ੇਅਰ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।